ਇੱਕ ਪਿਤਾ ਨੇ ਆਪਣੇ ਪੁੱਤਰ ਨੂੰ 20 ਨਸੀਹਤਾਂ ਦਿੱਤੀਆਂ। ਨੰਬਰ 1, ਪੁਲਿਸ ਵਾਲੇ ਨਾਲ ਨਾ ਦੋਸਤੀ ਕਰਨੀ, ਨਾ ਹੀ ਦੁਸ਼ਮਣੀ। ਨੰਬਰ 2, ਆਪਣੀ ਪਤਨੀ ਨੂੰ ਕਦੇ ਨਾ ਇਹ ਰਾਜ ਦੱਸੀ ਕਿ ਤੇਰੇ ਕੋਲ ਕਿੰਨਾ ਪੈਸਾ ਹੈ। ਨੰਬਰ 3, ਉਸ ਵਿਅਕਤੀ ਤੋਂ ਦੂਰ ਰਹੀਂ ਜੋ ਉੱਚੇ ਅੰਦਾਜ਼ ਵਿੱਚ ਗੱਲ ਕਰਦਾ ਹੋਵੇ। ਆਪਣੇ ਦੁੱਖਾਂ ਨੂੰ ਲੋਕਾਂ ਦੇ ਸਾਹਮਣੇ ਨਾ ਰੱਖੀ, ਨਹੀਂ ਤਾਂ ਉਹ ਤੈਨੂੰ ਕਮਜ਼ੋਰ ਸਮਝਣਗੇ ਅਤੇ ਤੈਨੂੰ ਨੁਕਸਾਨ ਪਹੁੰਚਾਉਣਗੇ। ਨੰਬਰ 5, ਜੇਕਰ ਕੋਈ ਗਲਤ ਤਰੀਕੇ ਨਾਲ ਗੱਲ ਕਰਦਾ ਹੈ ਤਾਂ ਉੱਥੇ ਇੰਨੀ ਜਲਦੀ ਚਲੇ ਜਾਓ ਜਿੰਨੀ ਜਲਦੀ ਬੰਦੂਕ ਵਿੱਚੋਂ ਗੋਲੀ ਨਿਕਲਦੀ ਹੈ। ਨੰਬਰ 6, ਉਸ ਵਿਅਕਤੀ ਤੋਂ ਕਦੀ ਦੋਸਤੀ ਖਤਮ ਨਾ ਕਰੀਂ ਜੋ ਹਰ ਗਲਤੀ ਤੋਂ ਬਾਅਦ ਤੇਰੇ ਤੋਂ ਮਾਫੀ ਮੰਗੇ। ਨੰਬਰ 7, ਪੁਰਾਣੇ ਕੱਪੜੇ ਪਾਉਣ ਵਾਲਿਆਂ ਨੂੰ ਕਦੀ ਵੀ ਨੀਵੀਂ ਨਜ਼ਰ ਨਾਲ ਨਾ ਦੇਖੀ। ਨੰਬਰ 8, ਮਾਤਾ-ਪਿਤਾ ਜੇਕਰ 100 ਵਾਰ ਵੀ ਗਲਤ ਸਲਾਹ ਦੇਣ ਤਾਂ ਉਹਨਾਂ ਨਾਲ ਕਦੀ ਵੀ ਉੱਚੀ ਆਵਾਜ਼ ਵਿੱਚ ਗੱਲ ਨਾ ਕਰੀਂ। ਨੰਬਰ 9, ਗਰੀਬ ਲੋਕਾਂ ਨੂੰ ਆਪਣਾ ਦੋਸਤ ਬਣਾਈਂ। ਨੰਬਰ 10, ਉਸ ਵਿਅਕਤੀ ਨੂੰ ਕਦੀ ਵੀ ਆਪਣੇ ਰਾਜ ਨਾ ਦੱਸੀ ਜੋ ਹੋਰਾਂ ਲੋਕਾਂ ਦੇ ਰਾਜ ਤੈਨੂੰ ਦੱਸਦਾ ਹੋਵੇ। ਨੰਬਰ 11, ਜ਼ਿੰਦਗੀ ਵਿੱਚ ਸਕੂਨ ਚਾਹੁੰਦਾ ਹੈ ਤਾਂ ਦਿਲ ਵਿੱਚ ਅਰਮਾਨ ਘੱਟ ਰੱਖੀਂ। ਨੰਬਰ 12, ਸਫ਼ਰ ਦਾ ਮਜ਼ਾ ਲੈਣਾ ਹੋਵੇ ਤਾਂ ਨਾਲ ਸਮਾਨ ਘੱਟ ਰੱਖੀਂ। ਨੰਬਰ 13, ਕਿਸੇ ਦੀ ਮਜਬੂਰੀ ਦਾ ਕਦੀ ਗਲਤ ਫਾਇਦਾ ਨਾ ਚੱਕੀਂ। ਨੰਬਰ 14, ਯਾਦ ਰੱਖੀਂ, ਜੋ ਇੱਕ ਵਾਰ ਧੋਖਾ ਦੇ ਜਾਵੇ ਉਸ ਤੋਂ ਦੁਬਾਰਾ ਕਦੀ ਭਰੋਸਾ ਨਾ ਕਰੀਂ। ਨੰਬਰ 15, ਤਰੱਕੀ ਚਾਹੁੰਦਾ ਹੈ ਤਾਂ ਨੀਅਤ ਨੂੰ ਹਮੇਸ਼ਾ ਸਾਫ਼ ਰੱਖੀਂ। ਨੰਬਰ 16, ਪੇਟ ਭਰ ਕੇ ਕਦੇ ਵੀ ਖਾਣਾ ਨਾ ਖਾਣਾ। ਨੰਬਰ 17, ਕਿਸੇ ਵੀ ਪੀਰ ਜਾਂ ਫਕੀਰ ਨਾਲ ਬਦਸਲੂਕੀ ਨਾ ਕਰੀਂ। ਨੰਬਰ 18, ਰਾਤ ਨੂੰ ਖਾਣਾ ਕਦੇ ਵੀ ਦੇਰ ਨਾਲ ਨਾ ਖਾਣਾ। ਨੰਬਰ 19, ਜੇਕਰ ਇੱਕ ਪਾਸੇ 1000 ਝੂਠੇ ਲੋਕ ਹੋਣ ਤੇ ਦੂਜੇ ਪਾਸੇ ਇੱਕ ਸੱਚਾ ਹੋਵੇ ਤਾਂ ਤੂੰ ਹਮੇਸ਼ਾ ਸੱਚੇ ਇਨਸਾਨ ਦਾ ਸਾਥ ਦੇਈਂ। ਨੰਬਰ 20, ਮੇਰੀ ਜਾਨ, ਮੇਰੇ ਮਰਨ ਤੋਂ ਬਾਅਦ ਇਹ ਗੱਲਾਂ ਕਦੇ ਨਾ ਭੁੱਲ ਜਾਈਂ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਧੰਨਵਾਦ ਜੀ, ਮਿਲਾਂਗੇ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ।